ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤੇ 2024 ਲੋਕ ਸਭਾ ਚੋਣਾਂ ਦਾ ਬਿਗੁਲ ਜਿਹੜਾ ਉਹ ਵੱਜ ਚੁੱਕਿਆ ਹੈ। ਕਿਸੇ ਵੀ ਸਮਾਂ ਚੋਣ ਜਾਬਤਾ ਜਿਹੜਾ ਲੱਗਦਾ ਨਜ਼ਰ ਆਏਗਾ, ਕੋਡ ਆਫ ਕੰਡਕਟ ਜਿਹੜਾ ਕਿਸੇ ਵੀ ਸਮਾਂ ਲੱਗ ਜਾਏਗਾ। ਪੰਜਾਬ ਦੀ ਗੱਲ ਕਰੀਏ, ਇਸ ਵਾਰ ਪੰਜਾਬ ਦੇ ਵਿੱਚ ਜਿਹੜੇ ਚੋਣ ਨਤੀਜੇ ਨੇ ਉਹ ਕਾਫੀ ਅਹਿਮ ਰਹਿਣ ਵਾਲੇ ਨੇ ਕਿ ਇਸ ਵਾਰ ਪਹਿਲੀ ਗੱਲ ਤੇ ਕੈਂਡੀਡੇਟ ਕੌਣ ਰਹਿਣਗੇ ਔਰ ਉਸ ਤੋਂ ਬਾਅਦ ਨਤੀਜੇ ਕੀ ਕਹਿੰਦੇ ਨੇ, ਕਿਉਂਕਿ aam aadmi party ਨੇ ਦਾਅਵਾ ਕਰ ਦਿੱਤਾ ਹੈ ਕਿ ਪੰਜਾਬ ਦੀਆਂ 13 ਦੀ 13 ਸੀਟਾਂ ਤੇ aam aadmi party ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤ ਦਰਜ ਕਰਦੇ ਹੋਏ ਨਜ਼ਰ ਆਉਣਗੇ। ਲੇਕਿਨ ਇਸੀ ਵਿਚਾਲੇ ਅਗਰ ਅਸੀਂ ਫਿਰੋਜ਼ਪੁਰ ਦੀ ਗੱਲ ਕਰੀਏ, ਅਸੀਂ ਬਠਿੰਡਾ ਦੀ ਗੱਲ ਕਰੀਏ ਜਾਂ ਅਹਿਮ ਜਿਹੜੀਆਂ ਸੀਟਾਂ ਨੇ ਉਹਨਾਂ ਦੀ ਗੱਲ ਕਰੀਏ, ਉਸ ਦੇ ਉੱਪਰ ਕਿਸ ਢੰਗ ਦੀ ਫਾਈਟ ਰਹੇਗੀ, ਇਹ ਵੇਖਣ ਵਾਲੀ ਗੱਲ ਰਹੇਗੀ। ਸਾਡੇ ਨਾਲ ਸਾਬਕਾ ਕੈਬਨਿਟ ਮਿਨਿਸਟਰ ਫੌਜਾ ਸਿੰਘ ਸਰਾਰੀ ਨੇ, ਗੱਲਬਾਤ ਕਰਦੇ ਹਾਂ। ਸਰਾਰੀ ਸਾਹਿਬ, ਲਗਾਤਾਰ ਦਾਅਵੇ ਹੋ ਰਹੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ। aam aadmi party ਨੇ ਦਾਅਵਾ ਕਰਤਾ 13 ਦੀ 13 ਸੀਟਾਂ ਤੇ ਜਿੱਤ ਦਾ। ਦੂਜੇ ਪਾਸੇ ਅਗਰ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਦੇ ਲੀਡਰਾਂ ਦੀ ਗੱਲ ਕਰੀਏ, ਉਹ ਵੀ ਦਾਅਵਾ ਕਰ ਰਹੇ ਨੇ ਜਿੱਤ ਦਾ। ਫਿਰੋਜ਼ਪੁਰ ਖਾਸ ਸੀਟ ਮੰਨੀ ਜਾਂਦੀ ਹੈ ਕਿਉਂਕਿ ਉਸ ਦੇ ਉੱਪਰ ਕਹਿੰਦੇ ਇੰਟਰਸਟਿੰਗ ਫਾਈਟ ਹੁੰਦੀ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੇ ਇਸ ਇਲੈਕਸ਼ਨ?
ਮੈਂ ਇਸ ਤਰ੍ਹਾਂ ਦੇਖਦਾ ਕਿ ਜਿਨ੍ਹਾਂ ਤੇ ਆਮ ਤੌਰ ਤੇ ਫੋਕਸ ਹੈ, ਸਾਰੇ ਚੈਨਲਸ ਵਾਲੇ ਵੀ ਗੱਲ ਕਰਦੇ ਨੇ, ਵੱਡੇ ਚਿਹਰੇ, ਪਰ ਉਹ ਲੋਕਾਂ ਦੇ ਨਕਾਰੇ ਹੋਏ ਲੀਡਰ ਨੇ। ਜਦੋਂ ਲੋਕ ਨਕਾਰ ਦਿੰਦੇ ਆ ਤਾਂ ਫਿਰ ਉਹ ਜਿੱਤ ਹਾਸਲ ਨਹੀਂ ਹੁੰਦੀ। ਹਮੇਸ਼ਾ ਹੀ ਮੈਂ ਅਕਸਰ ਕਹਿੰਦਾ ਕਿ ਲੋਕ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ। ਇਸ ਤੋਂ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਆਪ ਨੂੰ ਵੱਡਾ ਦੱਸਦੇ ਰਹੇ। ਜਿੰਨੇ ਵੀ ਅੱਜ 117 ਵਿਧਾਇਕ ਬਣਦੇ ਆ, ਫਿਰ ਉਹਨਾਂ ਦੇ ਵਿੱਚੋਂ ਸੀਐਮ, ਮੰਤਰੀ ਬਣਦੇ ਆ, ਤਾਂ ਉਹਨਾਂ ਦਾ ਮੂਲ ਆਧਾਰ ਕੀ ਹੈ ਕਿ ਉਹ ਐਮਐਲਏ ਨੇ, ਉਹ ਲੋਕਾਂ ਨੇ ਚੁਣ ਕੇ ਭੇਜੇ ਹੁੰਦੇ ਨੇ। ਇਸ ਕਰਕੇ ਇਸ ਤੋਂ ਪਹਿਲਾਂ ਜਿਹੜੇ ਪਰਿਵਾਰਵਾਦ ਦੀ ਰਾਜਨੀਤੀ ਸੀ, ਉਹ ਭੁਲੇਖੇ ਵਿੱਚ ਸੀ ਕਿ ਅਸੀਂ ਸ਼ਾਇਦ ਉਸੇ ਤਰ੍ਹਾਂ ਚੱਲਦਾ ਰਹੇਗਾ। ਤੁਹਾਡੇ ਸਾਹਮਣੇ ਹੈ ਕਿ ਜਿਹੜੇ ਮੁੱਦਤਾਂ ਤੋਂ ਚੱਲੇ ਆ ਰਹੇ ਸੀ, ਆਪਣੇ ਆਪ ਨੂੰ ਦਿੱਗਜ ਕਹਾਉਂਦੇ ਸੀ ਕਿ ਸਾਡੇ ਬਿਨਾਂ ਪੰਜਾਬ ਸਰਕਾਰ ਚੱਲਦੀ ਨਹੀਂ, ਤਾਂ ਚੱਲੀ ਫਿਰਦੀ ਨਾ, ਭੱਜੀ ਫਿਰਦੀ ਹੈ ਸਰਕਾਰ, ਕੋਈ ਕਮੀ ਨਹੀਂ। ਇਸ ਕਰਕੇ ਉਹ ਲੋਕਾਂ ਦੇ ਨਕਾਰੇ ਹੋਏ ਲੀਡਰ ਨੇ, ਉਹਨਾਂ ਦੀ ਕੋਈ ਔਕਾਤ ਨਹੀਂ, ਜਿੱਥੇ ਮਰਜ਼ੀ ਇਲੈਕਸ਼ਨ ਲੜ ਲੈਣ, ਸਾਰੇ ਹਾਰਨਗੇ।
ਕਿਆ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਸੇ ਢੰਗ ਦੇ ਰੁਝਾਨ ਵੇਖਣ ਨੂੰ ਮਿਲਣਗੇ ਜਿਹੜੇ ਪਿਛਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੇਖਣ ਨੂੰ ਮਿਲੇ ਸੀ? ਕਿਉਂਕਿ ਇਨ ਚੋਣਾਂ ਦੀ ਗੱਲ ਕਰਦੇ ਹਾਂ ਕਿ ਇਨ ਚੋਣਾਂ ਦੇ ਮਸਲੇ ਜਿਹੜੇ ਨੇ ਉਹ ਦੂਜੇ ਹੁੰਦੇ ਨੇ। ਕਹਿੰਦੇ ਇਸ ਦੇ ਵਿੱਚ ਚਿਹਰੇ ਦੇ ਨਾਂ ਤੇ ਵੀ ਵੋਟ ਪੈਂਦੀ ਨਜ਼ਰ ਆਉਂਦੀ ਹੈ। ਔਰ ਜਿਸ ਢੰਗ ਦੇ ਨਾਲ ਤੁਸੀਂ ਦਿੱਗਜਾਂ ਦੀ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਅਸੀਂ ਸੁਖਬੀਰ ਬਾਦਲ ਦੀ ਗੱਲ ਕਰੀਏ, ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ, ਇਸ ਤਰ੍ਹਾਂ ਦੇ ਚਿਹਰੇ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਉਤਰਦੇ ਹੋਏ ਨਜ਼ਰ ਆਉਣਗੇ।
ਨਹੀਂ, ਇਹ ਰਾਜਨੀਤੀ ਮੁੱਦਿਆਂ ਦੀ ਹੁੰਦੀ ਹੈ, ਨਾ ਕਿ ਹੱਥ ਮਾਰੀ ਜਾਣੇ, ਇਸ ਤਰ੍ਹਾਂ ਠੀਕ ਨਹੀਂ ਹੁੰਦਾ। ਇਸ ਤੋਂ ਪਹਿਲਾਂ ਉੱਚੀ ਉੱਚੀ ਬੋਲਣਾ, ਭਾਸ਼ਣ ਦੇਣੇ, ਤਾਂ ਉਹ ਇੱਕ ਭੁਲੇਖੇ ਵਿੱਚ ਸੀ ਇਹ ਲੋਕ ਕਿ ਲੋਕ ਮਗਰ ਲੱਗ ਜਾਂਦੇ ਸੀ। ਹੁਣ ਉਹ ਗੱਲ ਨਹੀਂ ਹੈ। ਤੁਸੀਂ ਗੱਲ ਕੀਤੀ ਕਿ ਵਿਧਾਨ ਸਭਾ ਦੀ, ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ aam aadmi party ਨੂੰ 90 MLA ਜਿਤਾ ਕੇ ਬਹੁਤ ਵੱਡਾ ਫਤਵਾ ਦਿੱਤਾ ਹੈ। ਉਸੇ ਤਰ੍ਹਾਂ ਲੋਕ ਸਭਾ ਦੇ ਵਿੱਚ ਵੀ ਦੇਣਗੇ। ਲੋਕ ਇਸ ਕਰਕੇ ਖੁਸ਼ ਨੇ ਕਿ ਕੋਈ ਪਰਚਿਆਂ ਦੀ ਰਾਜਨੀਤੀ ਨਹੀਂ ਹੋ ਰਹੀ, ਹਰੇਕ ਬੰਦਾ ਆਪਣੀ ਆਜ਼ਾਦੀ ਰੱਖਦਾ, ਆਪਣੇ ਹੱਕ ਹਾਸਲ ਹੈ। ਤੇ ਇਸ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਲੋਕ ਸਭਾ ਜਾਂ ਰਾਜ ਸਭਾ ਵਿਧਾਨ ਸਭਾ ਦੀਆਂ ਵੋਟਾਂ ਪੈਂਦੀਆਂ ਸੀ ਤਾਂ ਪਰਿਵਾਰ ਤਾਂ ਹੁੰਦੇ ਸੀ, ਉਹੀ ਪਰਿਵਾਰਾਂ ਤੋਂ ਬਿਨਾਂ ਹੋਰ ਕਿਸੇ ਨੂੰ ਆਉਣ ਨਹੀਂ ਦਿੰਦੇ ਸੀ। ਜਿਸ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ ਵੀ ਦੋ ਪਰਿਵਾਰ ਸੀ, ਜੇ ਅੱਜ ਹੁਣ ਮੈਂ ਗੱਲ ਕਰਾਂ ਤਾਂ ਹੋ ਸਕਦਾ ਮਾਈਂਡ ਕਰ ਜਾਣਗੇ। ਉਹ ਪਰਿਵਾਰਵਾਦ ਦੀ ਰਾਜਨੀਤੀ ਤੋਂ ਲੋਕ ਬਾਹਰ ਬਾਹਰ ਆ ਗਏ ਨੇ। ਹੁਣ ਉਹ ਭੁਲੇਖੇ 'ਚ ਨੇ, ਅਜੇ ਵੀ ਸੋਚਦੇ ਨੇ ਕਿ ਅਸੀਂ ਜਿੱਤਾਂਗੇ। ਨਹੀਂ, ਜਿੱਤ ਦਰਜ ਉਹਨੂੰ ਹੋਵੇਗੀ ਜਿਨ੍ਹਾਂ ਦੇ ਨਾਲ ਲੋਕ ਹੋਣਗੇ। ਤਾਂ ਕੋਈ ਪੈਸੇ ਦਾ
ਦੋਨੋਂ ਪਰਿਵਾਰਾਂ ਦੀ ਹਾਰ ਹੋਊਗੀ?
ਨਹੀਂ ਉੱਥੇ। ਹਾਂ ਬਿਲਕੁਲ, ਜਿਹੜੇ ਪਰਿਵਾਰਵਾਦ ਹੈ ਉਹਨੂੰ ਲੋਕ ਐਕਸੈਪਟ ਨਹੀਂ ਕਰਦੇ, ਉਹਨਾਂ ਨੂੰ ਛੱਡ ਚੁੱਕੇ ਨੇ, ਮੈਂ ਦਾਅਵੇ ਨਾਲ ਕਹਿ ਸਕਦਾ।
ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਗੱਲ ਕਰੀਏ, ਸੁਖਬੀਰ ਬਾਦਲ ਦੀ ਹਾਰ ਦਾ ਦਾਅਵਾ ਕਰ
ਬਿਲਕੁਲ ਜੀ, ਜਿਹੜੇ ਪਰਿਵਾਰਵਾਦ ਦੀ ਰਾਜਨੀਤੀ ਤੋਂ ਪੰਜਾਬ ਦੇ ਲੋਕ ਤੰਗ ਆ ਚੁੱਕੇ ਨੇ। ਇਸ ਵਾਰੀ ਉਹਨਾਂ ਨੂੰ ਨਵੇਂ ਨਵੇਂ ਚਿਹਰੇ ਜਿਹੜੇ, ਜਿਸ ਤਰ੍ਹਾਂ ਤੁਸੀਂ ਵਿਧਾਨ ਦੇ ਸੁਣਦੇ ਰਹੇ ਹੋ ਕਿ ਜਿਹੜੇ ਪੁਰਾਣੇ ਆ, ਅਸੀਂ ਤਾਂ ਸਿੱਖਣ ਵਾਸਤੇ ਸੋਚਿਆ ਸੀ ਕਿ ਇਹਨਾਂ ਤੋਂ ਕੁਝ ਸਿੱਖਾਂਗੇ, ਪਰ ਨਿਰਾਸ਼ਾ ਮਿਲੀ ਹੈ। ਇਹ ਜਿਹੜੇ ਅੱਜ ਬਾਹਲੇ ਪੁਰਾਣੇ ਕਈ ਕਈ ਵਾਰੀ MLA ਬਣੇ ਆ, ਇੱਕ ਵੀ ਕੋਈ ਬੰਦਾ ਉੱਥੇ ਵਿਧਾਨ ਸਭਾ ਦੇ ਅੰਦਰ ਖੜ੍ਹ ਕੇ ਦੱਸ ਦੇ ਕਿ MLA ਦੀ ਡਿਊਟੀਆਂ ਕੀ ਹੁੰਦੀਆਂ ਨੇ, ਕੀ ਫਰਜ਼ ਹੁੰਦੇ ਨੇ। ਇਸ ਤੋਂ ਪਹਿਲਾਂ, ਆਜ਼ਾਦੀ ਤੋਂ ਪਹਿਲਾਂ ਤਾਂ ਆਹੀ ਕੁਛ ਹੀ ਚੱਲਦਾ ਰਿਹਾ ਇਹਨਾਂ ਲੋਕਾਂ ਦਾ ਜਿਨ੍ਹਾਂ ਨੇ ਰਾਜ ਕੀਤਾ, ਦੋ ਪਾਰਟੀਆਂ ਨੇ, ਲੜਾਉਣਾ, ਪਾੜੋ ਤੇ ਰਾਜ ਕਰੋ। ਪਰ aam aadmi party ਨੇ ਅਜਿਹਾ ਨਹੀਂ ਕੀਤਾ, ਕੋਈ ਪਰਚੇ ਨਹੀਂ, ਕੋਈ ਕੁਛ ਨਹੀਂ, ਸਿਰਫ ਲੋਕਾਂ ਨੂੰ ਉਹਨਾਂ ਦੇ ਹੱਕਾਂ ਤੋਂ ਜਾਣੂ ਕੀਤਾ ਗਿਆ। ਜਦ ਲੋਕ ਹੱਕਾਂ ਤੋਂ ਜਾਣੂ ਹੋ ਜਾਂਦੇ ਆ ਤਾਂ ਫਿਰ ਉਹ ਗੁੰਮਰਾਹ ਨਹੀਂ ਹੁੰਦੇ। ਇਸ ਵਾਰੀ ਗੁੰਮਰਾਹ ਨਹੀਂ ਹੋਣਗੇ।
ਸਰਾਰੀ ਸਾਹਿਬ, ਕੈਂਡੀਡੇਟ ਕੌਣ ਹੋਏਗਾ aam aadmi party ਦਾ? ਸੁਖਬੀਰ ਬਾਦਲ ਦੇ ਅਗੇਂਸਟ aam aadmi party ਕਿਸ ਨੂੰ ਖੜਾ ਕਰ ਰਹੀ ਹੈ? ਕਿਆ ਤੁਸੀਂ ਚੋਣ ਲੜਨ ਲਈ ਤਿਆਰ ਹੋ ਸੁਖਬੀਰ ਬਾਦਲ ਦੇ ਅਗੇਂਸਟ?
ਤੁਸੀਂ ਪਹਿਲਾਂ ਤੇ ਇਹ ਸਵਾਲ ਕੀਤਾ ਸੀ ਕੌਣ ਹੋਵੇਗਾ। ਪਾਰਟੀ ਕਨਵੀਨਰ ਸਾਡੇ CM Punjab, ਜੋ ਵੀ ਪਾਰਟੀ ਨਿਸ਼ਚਿਤ ਕਰੇਗੀ ਉਹ ਠੀਕ ਹੋਵੇਗਾ, ਉਹ ਜਿੱਤੇਗਾ। ਪਰ ਜਿਹੜੀ ਤੁਸੀਂ ਚਾਹਵਾਨ ਦੀ ਗੱਲ ਕਰਦੇ ਹੋ ਤਾਂ ਚਾਹਵਾਨ ਤਾਂ ਇਸ ਤਰ੍ਹਾਂ ਹੈ ਕਿ ਮੈਂ ਅਨੁਸੂਚਿਤ ਸਮਾਜ ਤੋਂ ਸੰਬੰਧ ਹੈ ਮੇਰਾ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹਾ ਜਿਹੜੀ ਸੀਟ ਹੈ ਇਹ ਜੇ ਦੇਖੀ ਜਾਵੇ ਤਾਂ ਇਹ ਰਿਜ਼ਰਵ ਹੋਣੀ ਚਾਹੀਦੀ ਸੀ, ਕਿਉਂਕਿ ਉੱਥੇ 50%, ਲਗਭਗ 50% ਲੋਕ ਅਨੁਸੂਚਿਤ ਸਮਾਜ ਦੇ ਨੇ। ਜੇ ਰਿਜ਼ਰਵ ਨਹੀਂ ਕੀਤੀ ਤਾਂ ਅਨੁਸੂਚਿਤ ਸਮਾਜ ਜਿਹੜਾ ਉਹ ਇਸ ਚੀਜ਼ ਨੂੰ ਆਸ ਰੱਖਦਾ ਕਿ ਸਾਨੂੰ ਕੋਈ ਵੀ ਪਾਰਟੀ ਟਿਕਟ ਦੇਵੇ। ਪਰ ਮੈਂ aam aadmi party ਦਾ ਸਿਪਾਹੀ ਹਾਂ। ਅਗਰ aam aadmi party ਜਿਸ ਨੂੰ ਵੀ ਟਿਕਟ ਦੇਵੇਗੀ ਅਸੀਂ ਉਹਨੂੰ ਜਿਤਾਵਾਂਗੇ। ਪਰ ਜਿਹੜੀ ਤੁਸੀਂ ਗੱਲ ਕਰਦੇ ਹੋ, ਤੁਹਾਡਾ ਇਸ਼ਾਰਾ ਮੈਂ ਸਮਝਦਾ ਕਿ ਮੇਰੀ ਮਨਸ਼ਾ ਕੀ ਹੈ। ਮੇਰੀ ਮਨਸ਼ਾ ਇਹ ਹੈ ਕਿ ਮੈਂ ਤਾਂ ਜਦੋਂ ਤੋਂ ਇੱਧਰ ਆਇਆ ਸੀ ਤਾਂ ਕੇਜਰੀਵਾਲ ਸਾਹਿਬ ਨੂੰ ਆਪਣਾ ਮੰਨਿਆ ਸੀ, ਰਾਜਨੀਤਿਕ ਗੁਰੂ ਕਹਿ ਲੈਂਦੇ ਆਪਾਂ, ਕਿ ਉਹ ਕਹਿੰਦੇ, ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਮੰਗਣੇ ਵਾਲਾ ਲਾਲਚੀ ਹੋਤਾ ਹੈ। ਤਾਂ ਮੈਂ ਉਸੇ ਆਧਾਰ 'ਤੇ ਕਿ ਜੇ ਅਗਰ ਮੈਂ ਮੰਗ ਕਰਦਾ ਤਾਂ ਮੈਂ ਲਾਲਚੀ ਹੋ ਗਿਆ। ਮੰਗ ਨਹੀਂ ਕਰਾਂਗਾ, ਅਗਰ ਪਾਰਟੀ ਜ਼ਿੰਮੇਵਾਰੀ ਲਾਵੇਗੀ ਤੇ ਪਿੱਛੇ ਨਹੀਂ ਹਟਾਂਗਾ।
ਪਿੱਛੇ ਨਹੀਂ ਹਟਾਂਗੇ, ਯਾਨੀ ਦਿਲੀ ਇੱਛਾ ਜ਼ਰੂਰ ਹੈਗੀ ਹੈ ਕਿ ਚੋਣ ਲੜਨੇ ਦੀ।
ਮੈਂ ਕਹਿੰਦਾ ਨਹੀਂ ਹਟਾਂਗੇ ਪਿੱਛੇ, ਨਹੀਂ, ਪਿੱਛੇ ਨਹੀਂ ਹਟਾਂਗਾ। ਅਗਰ ਪਾਰਟੀ ਨੇ ਪਹਿਲਾਂ ਜ਼ਿੰਮੇਵਾਰੀ ਦਿੱਤੀ ਜਿੱਤ ਹਾਸਲ ਦਰਜ ਕਰਾਈ। ਅਗਰ ਹੁਣ ਵੀ ਪਾਰਟੀ ਜ਼ਿੰਮੇਵਾਰੀ ਦੇਵੇਗੀ ਤੇ ਪਿੱਛੇ ਨਹੀਂ ਹਟਾਂਗਾ ਜੀ, ਨਹੀਂ ਹਟਾਂਗਾ।
ਪਿੱਛੇ ਨਹੀਂ ਹਟੋਗੇ। ਲੇਕਿਨ ਸਿਨੈਰੀਓ ਚੇਂਜ ਹੁੰਦੇ ਨਜ਼ਰ ਆ ਰਹੇ ਨੇ ਚੋਣਾਂ ਦੇ ਨਜ਼ਦੀਕ। ਕੱਲ ਸੁਖਦੇਵ ਸਿੰਘ ਢੀਂਡਸਾ ਮੁੜ ਵਾਪਸੀ ਕਰਦੇ ਨਜ਼ਰ ਆਏ akali dal ਦੇ ਵਿੱਚ। ਹੁਣ ਇਹ ਵੀ ਕਿਹਾ ਜਾ ਰਿਹਾ ਕਿ akali dal ਔਰ ਬੀਜੇਪੀ ਦਾ ਮੁੜ ਤੋਂ ਗੱਠਜੋੜ ਵੀ ਹੋ ਸਕਦਾ ਹੈ, ਤੇ ਤੁਸੀਂ ਕਿੱਦਾਂ ਦੇਖਦੇ ਹੋ ਜਿਹੜੇ ਲਗਾਤਾਰ ਸਿਨੈਰੀਓ ਚੇਂਜ ਹੋ ਰਹੇ?
ਸਿਨੈਰੀਓ ਇਹ ਲੋਕ ਤਾਂ ਸੱਤਾ ਦੀ ਭੁੱਖ ਦਿੰਦੀ ਹੈ ਦੁੱਖ, ਇਹ ਤਾਂ ਸਿਰਫ ਸੱਤਾ ਥਿਆਉਣ ਵਾਸਤੇ ਕਰਦੇ ਨੇ, ਨਾ ਕਿ ਲੋਕਤੰਤਰ ਨੂੰ ਬਹਾਲ ਕਰਨੀ। ਲੋਕਤੰਤਰ ਨੂੰ ਸਹੀ ਚਿਹਰਾ ਮੋਹਰਾ ਮੈਂ ਆਪਣੀ ਉਮਰ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਹੁਣ ਜਦੋਂ aam aadmi party ਨੇ ਸੱਤਾ ਸੰਭਾਲੀ ਹੈ। ਪਹਿਲਾਂ ਮੈਂ ਕਦੇ ਵੀ ਨਹੀਂ ਦੇਖਦਾ ਸੀ ਕਿ ਲੋਕਤੰਤਰ ਹੈ, ਮੈਨੂੰ ਲੱਗਦਾ ਸੀ ਕਿ ਗੁੰਡਾ ਤੰਤਰ ਹੈ। ਹਾਲਾਂਕਿ ਮੈਂ ਨੌਕਰੀ ਵੀ ਕੀਤੀ ਹੈ ਪੰਜਾਬ ਪੁਲਿਸ ਦੇ ਵਿੱਚ, ਤਾਂ ਮੇਰਾ ਉਹ ਵੀ ਅਭਿਆਸ ਹੈ ਕਿ ਉਦੋਂ ਤੱਕ ਮੈਂ ਦੇਖਦਾ ਰਿਹਾ ਕਿ ਇਹ ਕੋਈ ਸਹੀ ਲੋਕਤੰਤਰ ਦਾ ਚਿਹਰਾ ਮੋਹਰਾ ਨਹੀਂ ਹੈ। ਤਾਂ ਹੁਣ ਜਦੋਂ ਤੋਂ aam aadmi party ਨੇ ਪੰਜਾਬ ਵਿੱਚ ਸੱਤਾ ਸੰਭਾਲੀ ਹੈ, ਵਾਕਈ ਲੋਕਤੰਤਰ ਹੈ, ਸਾਰਿਆਂ ਨੂੰ ਹੱਕ ਹਾਸਲ ਹੈ। ਪਹਿਲਾਂ ਉਹ ਪਰਿਵਾਰਵਾਦ ਦੀ ਰਾਜਨੀਤੀ ਕਿ ਫਲਾਨਾ ਪਰਿਵਾਰ ਤੇ ਫਲਾਨਾ ਪਰਿਵਾਰ ਹੀ ਇਲੈਕਸ਼ਨ ਲੜਨਗੇ, ਤੇ ਹੁਣ ਤੁਸੀਂ ਦੇਖ ਲਓ ਕਿੰਨੇ ਦਾਅਵੇਦਾਰ ਨੇ ਸਾਡੇ aam aadmi party ਦੇ, ਕਿੰਨੇ ਦਾਅਵੇਦਾਰ ਨੇ ਫਿਰੋਜ਼ਪੁਰ ਸਾਰੇ ਹਲਕਿਆਂ 'ਚ। ਪਾਰਟੀ ਨੇ ਜਿਹਨੂੰ ਜ਼ਿੰਮੇਵਾਰੀ ਦੇਤੀ ਸਾਰੇ ਉਹਦੇ ਨਾਲ ਹੋਣਗੇ,
ਜੀ? ਯਾਨੀ ਸਾਰੇ ਉਸ ਦੇ ਨਾਲ ਹੋਣਗੇ, ਯਾਨੀ ਮੋਰਚਾ ਤੁਸੀਂ ਅੱਜ ਹੀ ਖੋਲਦੇ ਹੋਏ ਨਜ਼ਰ ਆਏ ਹੋ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿੱਤ ਦਾ ਦਾਅਵਾ ਵੀ ਕਰਦੇ ਨਜ਼ਰ ਆ ਰਹੇ।
ਜਿੱਤ ਮੈਂ ਕਹਿ ਰਿਹਾ ਕਿ ਪਾਰਟੀ ਜਿਹਨੂੰ ਵੀ ਟਿਕਟ ਦੇਵੇਗੀ ਜਿੱਤ ਦਰਜ ਹੋਵੇਗੀ। ਅਗਰ ਮੇਰੀ ਜ਼ਿੰਮੇਵਾਰੀ ਪਾਰਟੀ ਲਾਉਂਦੀ ਤਾਂ ਮੈਂ ਪਿੱਛੇ ਨਹੀਂ ਹਟਾਂਗਾ।
ਕਾਰਨ ਕੀ ਮੰਨਦੇ ਹੋ ਤੁਸੀਂ, ਜਿੱਤ ਦਾ ਕਾਰਨ ਕਿਉਂ ਮੰਨਦੇ? ਕਿਉਂਕਿ ਅਗਰ ਅਸੀਂ ਉਸ ਸੀਟ ਦੀ ਗੱਲ ਕਰੀਏ, ਸੁਖਬੀਰ ਬਾਦਲ ਅੱਖਾਂ ਮੀਚ ਕੇ ਦਾਅਵਾ ਕਰਦੇ ਨੇ, ਕਹਿੰਦੇ ਮੇਰੀ ਉਹ ਸੀਟ ਜਾ ਨਹੀਂ ਸਕਦੀ ਕਿਉਂਕਿ ਮੈਂ ਇੰਨੇ ਕੰਮ ਕਰਾਏ ਆ ਕਹਿੰਦੇ ਉਸ ਹਲਕੇ ਲਈ।
ਨਹੀਂ, ਉਹ ਭੁਲੇਖੇ 'ਚ ਨੇ। ਮੈਂ ਜਿੱਤ ਦਾ ਦਾਅਵਾ ਤਾਂ ਕਰਦਾ ਕਿ ਉੱਥੇ ਅਨੁਸੂਚਿਤ ਸਮਾਜ ਦੀ ਬਹੁਤਾਤ ਹੈ, ਮੈਂ ਵੀ ਉਸ ਸਮਾਜ ਦਾ ਅੰਗ ਹਾਂ, ਮੈਂ ਇਸ ਕਰਕੇ ਦਾਅਵਾ ਕਰਦਾ। ਤੇ ਬਾਕੀ aam aadmi party ਦੀ ਵਿਚਾਰਧਾਰਾ ਚੰਗੀ ਹੈ, ਲੋਕਾਂ ਨੂੰ ਚੰਗੀ ਲੱਗੀ ਹੈ, ਉਹ ਲੋਕਾਂ ਦੇ ਨਕਾਰੇ ਹੋਏ ਲੀਡਰ ਨੇ, ਉਹ ਇੱਛਾ ਜ਼ਾਹਰ ਨਾ ਕਰਨ ਹੁਣ।
ਲੇਕਿਨ ਤੁਹਾਨੂੰ ਲੱਗਦਾ ਕਿ ਚੋਣਾਂ ਵੇਲੇ ਜਿਹੜੀ ਪਰਸਨਲ ਟਿੱਪਣੀਆਂ ਹੁੰਦੀਆਂ ਨੇ ਉਹ ਵੀ ਵੋਟਰਸ ਨੂੰ ਕਿਤੇ ਨਾ ਕਿਤੇ ਥੋੜਾ ਬਹੁਤ ਮਿਸਗਾਈਡ ਕਰਨ ਦਾ ਕੰਮ ਕਰਦੀਆਂ ਨੇ, ਤੇ ਇਨ ਚੋਣਾਂ ਦੇ ਵਿੱਚ ਜੇਕਰ ਤੁਸੀਂ ਖੜਦੇ ਹੋ, ਹਾਲਾਂਕਿ ਤੁਸੀਂ ਕਹਿੰਦੇ ਕਿ ਪਾਰਟੀ ਨੇ ਜੇ ਜ਼ਿੰਮੇਵਾਰੀ ਲਾਈ, ਤੇ ਤੁਹਾਡੇ ਦੇ ਉੱਪਰ ਵੀ ਪਰਸਨਲ ਟਿੱਪਣੀਆਂ ਹੋਣਗੀਆਂ?
ਉਹ ਵੀ ਸਾਰਾ ਇੱਕ ਜਿਹੜਾ ਸੀ ਨਾ ਡਰਾਮਾ ਸੀਗਾ, ਉਹਦੇ 'ਚ ਪਲਾਂਟੇਸ਼ਨ ਕੀਤੀ ਗਈ ਸੀ, ਸੱਚਾਈ ਨਹੀਂ ਸੀ। ਮੈਂ ਆਪਣਾ ਪੱਖ ਅਰਵਿੰਦ ਕੇਜਰੀਵਾਲ ਜੀ ਕੋਲੇ ਵੀ, ਮਾਨ ਸਾਹਿਬ ਕੋਲੇ, ਸਾਰਿਆਂ ਕੋਲੇ ਰੱਖਿਆ ਕਿ ਉਹ ਇੱਕ ਪਲਾਂਟੇਸ਼ਨ ਕੀਤੀ ਹੋਈ ਗੱਲ ਸੀ, ਸੱਚਾਈ ਨਹੀਂ ਸੀ। ਤਾਂ ਲੋਕਤੰਤਰ ਦੇ ਵਿੱਚ ਲੋਕ ਆਜ਼ਾਦ ਨੇ, ਦੇਖੋ ਬਿਨਾਂ ਵਜ੍ਹਾ ਜਾਂ ਵਜ੍ਹਾ ਨਾਲ ਵੀ ਜੋ ਵੀ ਕੁਝ ਕਰਦੇ ਨੇ ਉਹ ਅੱਡ ਚੀਜ਼ ਹੈ।
ਕਿਉਂਕਿ ਸਰ ਅੱਜ ਵੀ ਵਿਰੋਧੀ ਧਿਰ ਉਹੀ ਮਸਲਾ ਬਣਾਉਂਦੇ ਨੇ, ਉਹ ਕਹਿੰਦੇ ਕਿ ਕੈਬਨਿਟ ਮਿਨਿਸਟਰਾਂ ਨੂੰ ਕੁਰਸੀਆਂ ਤੋਂ ਲਾਤਾ, ਕਿਉਂ ਲਾਇਆ, ਇਸ ਦਾ ਰੀਜ਼ਨ ਵੀ ਕਲੀਅਰ ਕਰੋ। ਇਸ ਨੂੰ ਲੈ ਕੇ ਮਸਲਾ ਬਣਾਉਂਦੇ ਵਿਰੋਧੀ ਨਜ਼ਰ ਆਉਂਦੇ।
ਇਸ ਚੀਜ਼ ਦਾ ਜਿਹੜਾ ਜਵਾਬ ਹੈ ਤਸੱਲੀ ਬਖਸ਼, ਉਹ ਮਾਨ ਸਾਹਿਬ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਦੇ ਸਕਦੇ ਨੇ, ਪਰ ਮੈਂ ਤੁਹਾਨੂੰ ਉਹ ਸਪਸ਼ਟੀਕਰਨ ਦੇ ਰਿਹਾ ਕਿ ਜਿਹੜੀ ਕੋਈ ਇਲਜ਼ਾਮ ਤੁਸੀਂ ਮੇਰੇ 'ਤੇ ਜਿਹੜੀ ਗੱਲਬਾਤ ਕਰ ਰਹੇ ਹੋ, ਮੈਂ ਸਮਝ ਗਿਆ ਕਿ ਆਡੀਓ ਵਾਲੀ ਉਹ ਗਲਤ ਸੀ, ਉਹਦੇ 'ਚ ਕੋਈ ਸੱਚਾਈ ਨਹੀਂ ਸੀ, ਬਿਲਕੁਲ ਸੱਚਾਈ ਨਹੀਂ ਸੀ, ਸਿਰਫ ਪਲਾਂਟੇਸ਼ਨ ਕੀਤੀ ਹੋਈ ਸੀ।
ਕੋਈ ਸੱਚਾਈ ਨਹੀਂ ਸੀ। ਫਿਰ ਕੁਰਸੀ ਛੱਡਣ ਦਾ ਰੀਜ਼ਨ ਕੀ ਰਿਹਾ?
ਨਹੀਂ, ਕੁਰਸੀ ਛੱਡਣ ਦਾ ਫਿਰ ਰੀਜ਼ਨ ਇਹੀ ਹੁੰਦਾ ਨਾ ਕਿ ਜਦੋਂ 24 ਘੰਟੇ ਅੰਦਰ ਝੱਗੇ ਜਿਹੇ ਪਾ ਕੇ ਨੱਚਦੇ ਹੁੰਦੇ ਸੀ ਨਾ, ਤਾਂ ਫਿਰ ਨਮੋਸ਼ੀ ਦੇਖਣ ਨਾਲੋਂ ਤਾਂ ਛੱਡੇ ਹੀ ਚੰਗਾ ਹੁੰਦਾ ਜੀ। ਇਸ ਤਰ੍ਹਾਂ ਦਾ ਕੋਈ ਬਿਲਕੁਲ ਜੀ ਸੱਚਾਈ ਹੈ, ਕੋਈ ਝੂਠ ਨਹੀਂ।
ਨੈਤਿਕਤਾ ਦੇ ਆਧਾਰ ਤੇ ਫੈਸਲਾ ਲਿੱਤਾ, ਪਾਰਟੀ ਨੇ ਤੁਹਾਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ ਸੀ?
ਮੈਨੂੰ ਲੋਕਾਂ ਨੇ MLA ਚੁਣਿਆ ਸੀ, ਮੰਤਰੀ ਨਹੀਂ ਚੁਣਿਆ ਸੀ।
ਮੈਨੂੰ ਲੋਕਾਂ ਨੇ MLA ਚੁਣਿਆ ਸੀ, ਮੰਤਰੀ ਨਹੀਂ ਚੁਣਿਆ ਸੀ। ਮੰਤਰੀਸ਼ਿਪ ਜਿਹੜੀ ਹੈ, ਇਹ ਸੀਨੀਅਰ ਲੀਡਰਸ਼ਿਪ ਦੀ ਰਹਿਮੋ ਕਰਮ ਤੇ ਹੁੰਦੀ ਹੈ। ਤੋ ਬਸ ਠੀਕ ਹੈ, ਮੈਨੂੰ ਕੋਈ ਚਿੰਤਾ ਨਹੀਂ ਹੈ, ਮੈਂ ਬਿਲਕੁਲ ਖੁਸ਼ ਹਾਂ। ਮੈਂ
ਇੱਕ ਸਵਾਲ, ਕਿਆ ਪਾਰਟੀ ਲੀਡਰਸ਼ਿਪ ਨੇ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਸੀ ਕਿ ਤੁਸੀਂ ਕੁਰਸੀ ਛੱਡ ਦਿਓ, ਜਾਂ ਤੁਸੀਂ ਆਪ ਹੀ ਫੈਸਲਾ ਲਿਆ ਕਿ ਹਾਂ, ਮੈਨੂੰ ਹੁਣ ਆਹ ਕੁਰਸੀ ਛੱਡ ਦੇਣੀ ਚਾਹੀਦੀ ਹੈ?
ਨਹੀਂ, ਮੈਂ ਆਪ ਹੀ ਲਿਆ ਕਿ ਇਸ ਤਰ੍ਹਾਂ ਦੀ ਜਲਾਲਤ ਜਾਂ ਜਿਸ ਤਰ੍ਹਾਂ 24 ਘੰਟੇ ਅੰਦਰ ਅੱਛਾ ਨਹੀਂ ਲੱਗਦਾ ਕਿ ਇਹ ਲੋਕਾਂ ਦੀ ਹੈ, ਜਿਹੜੀ ਵਿਧਾਨ ਸਭਾ ਲੋਕਾਂ ਵਾਸਤੇ ਹੈ, ਲੋਕਾਂ ਦਾ ਪੈਸਾ ਲੱਗਦਾ ਹੈ ਤੇ ਉਹ ਇੱਕ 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 ਮਿੰਟ ਵੀ ਕੀਮਤੀ ਹੁੰਦਾ। ਤੇ ਅੰਦਰ ਜਿਸ ਤਰ੍ਹਾਂ ਤੁਸੀਂ ਅੱਜ ਦੇਖ ਰਹੇ ਹੋ ਵਿਧਾਨ ਸਭਾ ਨਾ ਚੱਲਣ ਦੇਣੀ, ਬੜੀ ਨਿਰਾਸ਼ਾ ਹੁੰਦੀ ਹੈ। ਉਦੋਂ ਵੀ ਇਹੀ ਕੁਝ ਚੱਲਦਾ ਸੀ। ਇਸ ਕਰਕੇ ਉਹ ਮੈਂ ਆਪਣੇ ਤੌਰ ਤੇ ਹੀ ਦਿੱਤਾ, ਕਿਸੇ ਦਾ ਕੋਈ ਅੰਡਰ ਪ੍ਰੈਸ਼ਰ ਨਹੀਂ ਹੈ।
ਬਿਲਕੁਲ, ਧੰਨਵਾਦ ਸਰ ਸਾਡੇ ਨਾਲ ਗੱਲਬਾਤ ਬਿਲਕੁਲ, ਦੇਖੋ, ਫੌਜਾ ਸਿੰਘ ਸਰਾਰੀ ਅੱਜ ਸਪਸ਼ਟ ਲਫ਼ਜ਼ਾਂ ਦੇ ਵਿੱਚ ਆਪਣੀ ਗੱਲ ਰੱਖਦੇ ਹੋਏ ਨਜ਼ਰ ਆਏ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਇਹਨਾਂ ਦੇ ਉੱਪਰ ਕੋਈ ਪਾਰਟੀ ਪ੍ਰੈਸ਼ਰ ਨਹੀਂ ਸੀ, ਲੇਕਿਨ ਨੈਤਿਕਤਾ ਜਿਹੜੀ ਹੈ ਉਸ ਦੇ ਆਧਾਰ ਤੇ ਆਪਣਾ ਅਸਤੀਫਾ ਦਿੰਦੇ ਨਜ਼ਰ ਆਏ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਹਾਲਾਂਕਿ ਹੁਣ ਚੁਣੌਤੀ ਵੀ ਪੇਸ਼ ਕਰ ਦਿੱਤੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਪਾਰਟੀ ਆਲਾ ਕਮਾਨ ਜੇਕਰ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਲਾਂਦੀ ਹੈ ਤੇ ਫਿਰ ਇਹਨਾਂ ਦੀ ਚੁਣੌਤੀ ਨੂੰ ਉੱਥੋਂ ਦੀ ਜਨਤਾ ਕਿਆ ਪ੍ਰਵਾਨ ਕਰਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਅਨਿਲ ਦੇ ਨਾਲ Vineet Kapoor, Dainik Savera TV, Chandigarh.
All World Open Challenge 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।